ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਤਹਿਸੀਲ ਦੇ ਵਿੱਚ ਈ ਰਜਿਸਟ੍ਰੇਸ਼ਨ ਸੇਵਾਵਾਂ ਸ਼ੁਰੂ ਕਰਨ ਦੀਆਂ ਮੁਕੰਮਲ ਤਿਆਰੀਆਂ ਹੋ ਗਈਆਂ ਨੇ ਤੇ ਇਸ ਦੇ ਨਾਲ ਹੀ ਲੋਕਾਂ ਨੂੰ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਹੁਣ ਦਫ਼ਤਰਾਂ ਦੇ ਚੱਕਰ ਨਹੀਂ ਲਗਾਉਣੇ ਪੈਣੇ ਤੇ ਖੱਜਲ ਖੁਆਰੀ ਕਾਫੀ ਹੱਦ ਤੱਕ ਘਟ ਜਾਵੇਗੀ। ਦਰਅਸਲ ਇਸ ਨਵੀਂ ਸੇਵਾ ਦੇ ਸ਼ੁਰੂ ਹੋਣ ਦੇ ਨਾਲ ਕਾਗਜ਼ੀ ਕਾਰਵਾਈ ਘਟੇਗੀ ਤੇ ਪ੍ਰਕਿਰਿਆ ਹੋਰ ਪਾਰਦਰਸ਼ੀ ਬਣੇਗੀ। ਲੋਕ ਘਰ ਬੈਠੇ ਹੀ ਆਪਣੀ ਜ਼ਮੀਨ ਜਾਇਦਾਦ ਦੀ ਰਜਿਸਟ੍ਰੇਸ਼ਨ ਕਰਵਾ ਸਕਣਗੇ, ਜਿਸ ਨਾਲ ਸਮੇਂ ਤੇ ਪੈਸੇ ਦੋਵਾਂ ਦੀ ਬਚਤ ਹੋਵੇਗੀ। ਹਾਲਾਂਕਿ ਇਹ ਕਦਮ ਡਿਜੀਟਲ ਇੰਡੀਆ ਮੁਹਿੰਮ ਦੇ ਤਹਿਤ ਲੋਕਾਂ ਨੂੰ ਬਿਹਤਰ ਸੇਵਾਵਾਂ ਪ੍ਰਦਾਨ ਕਰਾਉਣ ਦੇ ਲਈ ਚੁੱਕਿਆ ਗਿਆ। ਇਸ ਦੇ ਨਾਲ ਰਜਿਸਟ੍ਰੇਸ਼ਨ ਪ੍ਰਕਿਰਿਆ ਦੇ ਵਿੱਚ ਤੇਜ਼ੀ ਆਵੇਗੀ ਤੇ ਲੋਕਾਂ ਨੂੰ ਭ੍ਰਿਸ਼ਟਾਚਾਰ ਤੋਂ ਵੀ ਰਾਹਤ ਮਿਲੇਗੀ। ਉਮੀਦ ਹੈ ਕਿ ਇਹ ਸੇਵਾ ਬਠਿੰਡਾ ਦੇ ਲੋਕਾਂ ਦੇ ਲਈ ਲਾਹੇਵੰਦ ਸਾਬਤ ਹੋਵੇਗੀ। ਉਧਰ ਹੀ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ ਦੇ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਰ, ਤਹਿਸੀਲ ਦੀ ਵੀ ਵਿਜ਼ਿਟ ਕੀਤੀ ਗਈ ਸੀ ਅਧਿਕਾਰੀਆਂ ਵੱਲੋਂ, ਕੀ ਇਸ ਤਰ੍ਹਾਂ ਦਾ ਕੰਮਕਾਰ ਚੱਲ ਰਿਹਾ, ਕੀ ਇਹਦਾ ਪ੍ਰਪੋਜ਼ਲ ਹੈ?
ਦੇਖੋ, ਇਹ ਜਿਹੜਾ ਤਹਿਸੀਲ ਹੈ, ਇੱਥੇ ਤੁਹਾਨੂੰ ਅ, ਯਾਦ ਹੋਏਗਾ ਕਿ ਕੁਝ ਦਿਨ ਪਹਿਲਾਂ ਆਪਾਂ ਸੌਫਟ ਲਾਂਚ ਕੀਤਾ ਸੀ ਅ, ਜਿਹੜਾ ਈ ਰਜਿਸਟ੍ਰੇਸ਼ਨ ਆਪਣਾ ਸਿਸਟਮ ਹੈ, ਆਨਲਾਈਨ ਰਜਿਸਟ੍ਰੇਸ਼ਨ ਦਾ ਪੋਰਟਲ ਹੈ। ਉਹਦੇ ਵਿੱਚ ਹੁਣ ਇੱਥੇ ਦੋ ਸਬ ਰਜਿਸਟਰਾਰ ਨੇ, ਪਹਿਲੇ ਇੱਕ ਹੁੰਦਾ ਸੀ, ਹੁਣ ਦੋ ਸਬ ਰਜਿਸਟਰਾਰ ਨੇ, ਇੱਕ ਵੱਖਰਾ ਡੀਡ ਰਾਈਟਰ ਦਾ ਕਾਰਨਰ, ਦੋ ਡੀਡ ਰਾਈਟਰਸ ਨੇ, ਇੱਕ ਵਕੀਲ ਹੈ ਜਿਹੜਾ ਕਿ ਲੋਕਾਂ ਨੂੰ ਗਾਈਡ ਕਰਦਾ ਹੈ, ਇੱਕ ਰੈਵਨਿਊ ਦਾ ਅਫਸਰ ਹੈ ਜਿਹੜਾ ਚੈੱਕ ਕਰਦਾ ਹੈ ਕਿ ਉਹਨਾਂ ਦੇ ਡਾਕੂਮੈਂਟਸ ਵਗੈਰਾ ਜਿਹੜਾ ਹੈਗਾ ਉਹ ਪ੍ਰਾਪਰਟੀ ਦੀ ਡਿਟੇਲ ਸਹੀ ਪਾਈ ਹੈ। ਤੇ ਉਹਨਾਂ ਨੂੰ ਫੈਸਿਲਿਟੇਟ ਕਰਨ ਦੇ ਵਾਸਤੇ ਇਹ ਸਰਕਾਰ ਦਾ ਇੱਕ ਨਵਾਂ ਉਪਰਾਲਾ ਹੈ। ਇਹਦੇ ਵਿੱਚ ਇਹ ਵੀ ਹੈ ਕਿ ਇੱਕ ਵਿਅਕਤੀ ਜਿਹੜਾ ਹੈਗਾ ਉਹ ਆਨਲਾਈਨ ਆਪਣੀ ਜਿਤਨੇ ਵੀ ਉਹਦੇ ਡਾਕੂਮੈਂਟਸ ਹੈ ਉਹ ਇੱਕ ਵਾਰ ਸਬਮਿਟ ਕਰ ਲਵੇ ਤੇ ਉਹ ਪਹਿਲਾਂ ਸਬ ਰਜਿਸਟਰਾਰ ਉਹਨੂੰ ਚੈੱਕ ਕਰਕੇ ਉਹਨੂੰ ਓਕੇ ਕਰੂਗਾ, ਉਸ ਤੋਂ ਬਾਅਦ ਉਹ ਫੀ ਵਗੈਰਾ ਭਰ ਕੇ ਉਹਦੀ ਅਪਾਇੰਟਮੈਂਟ ਲੈ ਸਕਦਾ ਹੈ। ਉਹਦੇ ਨਾਲ ਇੱਕ ਇਹ ਕਿ ਪਹਿਲਾਂ ਲੋਕ ਫੀ ਭਰ ਦਿੰਦੇ ਸੀ, ਉਹਦੇ ਬਾਅਦ ਫਿਰ ਰਜਿਸਟਰੀ ਨਹੀਂ ਹੋ ਪਾਉਂਦੀ ਸੀ ਕੁਝ ਕਮੀਆਂ ਕਰਕੇ, ਤਾਂ ਉਹ ਪੈਸਾ ਫਸ ਜਾਂਦਾ ਸੀ, ਬਾਅਦ ਵਿੱਚ ਉਹਨਾਂ ਨੂੰ ਅ, ਜਿਹੜਾ ਹੈਗਾ ਉਹ ਰਿਫੰਡ ਕਰਾਉਣਾ ਪੈਂਦਾ ਸੀ। ਹੁਣ ਉਹ ਵਾਲਾ ਪੰਗਾ ਉਹਨਾਂ ਦੇ ਵਾਸਤੇ ਨਹੀਂ ਹੋਏਗਾ। ਤੇ ਨਾਲ ਹੀ ਹੁਣ ਜੇ ਇੱਕ ਵਾਰ ਸਬ ਰਜਿਸਟਰਾਰ ਨੂੰ ਆਨਲਾਈਨ, ਉਹਨਾਂ ਨੂੰ ਖੁਦ ਆਉਣ ਦੀ ਲੋੜ ਨਹੀਂ ਹੈ। ਇੱਕ ਵਾਰ ਜਦ ਆਨਲਾਈਨ ਹੋ ਗਿਆ, ਭਾਵੇਂ ਉਹ ਘਰ ਤੋਂ ਕਰ ਲੈਣ, ਭਾਵੇਂ ਉਹ ਕਿਤੇ ਵੀ ਕਰ ਲੈਣ, ਆਪਣੇ ਅ, ਮ, ਬੇਟਾ ਜਿਹੜਾ ਕੋਈ ਆਨਲਾਈਨ ਕਰਦਾ ਜਾਂ ਖੁਦ ਅ, ਖੁਦ ਜਿਹੜਾ ਸਕਸ਼ਮ ਹੈ ਉਹ ਵੀ ਆਨਲਾਈਨ ਸਬਮਿਟ ਕਰ ਸਕਦਾ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਚੈੱਕ ਹੋਣ ਤੋਂ ਬਾਅਦ ਜਦੋਂ ਵੀ ਦੁਬਾਰਾ ਆਉਣਗੇ, ਉਹ ਪੰਦਰਾਂ ਵੀਹ ਮਿੰਟਾਂ ਵਿੱਚ ਉਹਨਾਂ ਦੀ ਰਜਿਸਟਰੀ ਕੰਪਲੀਟ ਹੋ ਕੇ ਅਪਾਇੰਟਡ ਟਾਈਮ ਤੇ ਉਹ ਕੰਪਲੀਟ ਹੋ ਜਾਏ। ਇਹਦੇ ਨਾਲ ਸਰ ਜਿਹੜੇ ਪਬਲਿਕ ਹੈ ਉਹਨਾਂ ਦੀ ਖੱਜਲ ਖੁਆਰੀ ਖਤਮ ਹੋਏਗੀ, ਕਰਪਸ਼ਨ ਤੇ ਜਿਹੜੀ ਹੈਗੀ ਹੈ ਉਹ ਠੱਲ ਪਏਗੀ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਇਸ ਪ੍ਰੋਸੈਸ ਨੂੰ ਅ, ਸ- ਅ, ਜਿਹੜਾ ਹੈਗਾ ਸਕਸੈਸਫੁਲ ਬਣਾਉਣ ਦੇ ਵਾਸਤੇ ਅ, ਸਰਕਾਰ ਦੇ ਨਾਲ ਰਹੋ, ਐਡਮਿਨਿਸਟ੍ਰੇਸ਼ਨ ਦੇ ਨਾਲ ਸਪੋਰਟ ਕਰੋ, ਤਾਂ ਜੋ ਜਿਹੜਾ ਹੈਗਾ ਇੱਕ ਬਹੁਤ ਵੱਡਾ ਇੱਕ ਉਪਰਾਲਾ ਹੈ ਤੇ ਇਹਨੂੰ ਆਪਾਂ ਜਿਹੜਾ ਹੈਗਾ ਸਕਸੈਸਫੁਲ ਕਰ ਪਾਈਏ।